ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Raavi Virasat News। ਅੱਜ ਅਸੀਂ ਤੁਹਾਡੇ ਲਈ ਤੁਹਾਡੀ ਜ਼ਿੰਦਗੀ ਦੇ ਬਚਾਅ ਦੇ ਪੱਖ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਬਹੁਤ ਹੀ ਕੀਮਤੀ ਜਾਨਾਂ ਨੇ, ਅੱਜ ਕੱਲ੍ਹ ਬਹੁਤ ਹੀ ਭਿਆਨਕ ਬਿਮਾਰੀਆਂ ਫੈਲ ਰਹੀਆਂ ਨੇ ਔਰ ਡਾਕਟਰਾਂ ਦੇ ਕੋਲ ਅਸੀਂ ਮਣਾ ਮੁਹੀ ਅਣਗਿਣਤ ਨੋਟਾਂ ਦੀਆਂ ਬਰਸਾਤਾਂ ਕਰਦੇ ਹਾਂ। ਉਸ ਦੇ ਵਿੱਚ ਡਾਕਟਰਾਂ ਦਾ ਕੋਈ ਕਸੂਰ ਨਹੀਂ, ਮੌਸਮ ਦਾ ਕੋਈ ਕਸੂਰ ਨਹੀਂ, ਕਸੂਰ ਹੈ ਤਾਂ ਸਾਡਾ ਆਪਣਾ ਹੈ। ਸਾਡੇ ਆਪਣੇ ਮਨ ਦੇ ਖਾਣ ਪੀਣ ਦੇ ਜੋ ਸ਼ੌਂਕ ਹਨ, ਉਹੀ ਸਾਡੀ ਜ਼ਿੰਦਗੀ ਨੂੰ ਬਿਮਾਰ ਕਰਦੇ ਹਨ। ਅਸੀਂ ਆਪਣੀ ਜ਼ਿੰਦਗੀ ਦੇ ਪਰਹੇਜ਼ ਜੋ ਨਹੀਂ ਸਹੀ ਤਰੀਕੇ ਨਾਲ ਕਰਦੇ। ਆਪਾਂ ਕਿਸੇ ਵੀ ਦੁਕਾਨ ਤੇ ਜਾ ਕੇ, ਕਿਸੇ ਵੀ ਹੋਟਲ ਦੇ ਵਿੱਚ ਜਾ ਕੇ, ਕਿਸੇ ਵੀ ਜੂਸ ਵਾਲੀ ਦੁਕਾਨ ਤੇ ਜਾ ਕੇ ਆਪਾਂ ਇਹ ਨਹੀਂ ਦੇਖਦੇ ਕਿ ਹਾਂ ਬਾਈ, ਇਸ ਦੇ ਜੋ ਬਰਤਨ ਨੇ ਉਹ ਕਿਸ ਪ੍ਰਕਾਰ ਦੇ ਨੇ, ਕਿੰਨੀ ਸਾਫ਼ ਸਫਾਈ ਹੈ, ਕੀ ਇਹਦੇ ਵਿੱਚ ਗੰਦਗੀ ਹੈ, ਇਹ ਕਿਸ ਜਿਹੜਾ ਹੈ ਆਪਣੇ ਸਾਬਣ ਦਾ ਇਸਤੇਮਾਲ ਕਰਦਾ ਹੈ ਬਰਤਨ ਧੋਣ ਨੂੰ, ਔਰ ਕੀ ਇਹ ਡਿਸਪੋਜ਼ਲ ਗਲਾਸ ਜਿਹੜੇ ਨੇ ਇਹ ਵਨ ਟਾਈਮ ਯੂਜ਼ ਕਰ ਰਿਹਾ ਹੈ ਕਿ ਜਾਂ ਉਹਨਾਂ ਗਲਾਸਾਂ ਨੂੰ ਬਾਰ-ਬਾਰ ਆਪਣੇ ਹੱਥੀਂ ਧੋ ਕੇ ਦੁਬਾਰਾ ਇਸਤੇਮਾਲ ਕਰਦਾ। ਬਿਲਕੁਲ ਅੱਜ ਆਪਾਂ ਗੱਲ ਕਰਾਂਗੇ ਸਾਡੇ ਗੁਰਦਾਸਪੁਰ ਦੀ। ਅੱਜ ਜਿਹੜੀ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਗੁਰਦਾਸਪੁਰ ਦੇ, ਜੋ ਗੁਰਦਾਸਪੁਰ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਿਹੜਾ ਜੀਟੀ ਰੋਡ ਜਾਂਦਾ ਹੈ, ਉਹਦੇ ਕਿਨਾਰੇ ਦੇ ਉੱਤੇ ਰੋਹ ਵਾਲਾ ਵੇਲਣਾ, ਜਿਹਨੂੰ ਗੰਨੇ ਦਾ ਜੂਸ ਆਪਾਂ ਕਹਿੰਦੇ ਆ, ਔਰ ਉਹ ਕਿੱਥੇ ਹੈ ਇਸ ਦਾ ਅ, ਜਿਹੜਾ ਜੂਸ ਵਾਲਾ ਅੱਡਾ ਹੈ, ਉਹ ਇਹਦਾ ਜੂਸ ਵਾਲਾ ਅੱਡਾ ਜਿਸ ਦੀ ਅੱਜ ਗੱਲ ਕਰਾਂਗੇ ਉਹ ਹੈਗਾ ਗੁਰਦਾਸਪੁਰ ਬੱਬਰੀ ਬਾਈਪਾਸ ਤੋਂ ਸਿਮਰਨ ਹਸਪੀਟਲ, ਬਹੁਤ ਹੀ ਫੇਮਸ ਹਸਪੀਟਲ ਹੈ। ਉਹਦੇ ਨਾਲ ਹੀ ਸਰਕਾਰੀ ਹਸਪੀਟਲ ਹੈ ਔਰ ਜਿੱਥੇ ਕਿ ਸਿਹਤ ਵਿਭਾਗ ਦੇ ਡਾਕਟਰ ਜੋ ਸਾਡੀ ਸਿਹਤ ਦਾ ਧਿਆਨ ਰੱਖਣ ਵਾਲੇ ਨੇ, ਉਹ ਸਵੇਰੇ ਸ਼ਾਮ ਉੱਥੋਂ ਦੀ ਹੀ ਨਿਕਲਦੇ ਹਨ। ਇੱਥੇ ਹੀ ਬਸ ਨਹੀਂ, ਅ, ਸਾ- ਜਿਹੜਾ ਡੀਐਚਓ, ਜ਼ਿਲ੍ਹਾ ਹੈਲਥ ਡਿਪਾਰਟਮੈਂਟ, ਜਿਹੜਾ ਸਿਹਤ ਵਿਭਾਗ ਹੈ, ਉਹ ਵੀ ਰੋਜ਼ ਇੱਥੋਂ ਦੀ ਗੁਜ਼ਰਦਾ ਹੈ, ਪਰ ਸਭ ਕੁਝ ਜਾਣਦਾ ਹੋਇਆ ਵੀ ਕਿਉਂ ਅੱਖਾਂ ਮੀਟ ਰਿਹਾ। ਹੁਣ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਕਿ ਦੇਖੋ, ਇਹ ਜਿਹੜਾ ਜੂਸ ਵਾਲਾ ਹੈ, ਗੰਨੇ ਦੇ ਜੂਸ ਵਾਲਾ, ਗੰਨੇ ਦੇ ਰੋਹ ਵਾਲਾ, ਲੋਕਾਂ ਨੂੰ ਕਿਸ ਤਰ੍ਹਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਿਹਾ ਹੈ। ਆਓ ਦੇਖੋ ਤੁਸੀਂ ਖੁਦ ਹੀ ਇਸ ਵੀਡੀਓ ਦੇ ਵਿੱਚ ਕਿ ਕਿਵੇਂ ਉਹ ਜਿਹੜਾ ਵਨ ਟਾਈਮ ਯੂਜ਼ ਗਲਾਸਾਂ ਨੂੰ ਦੁਬਾਰਾ ਇਸਤੇਮਾਲ ਕਰ ਰਿਹਾ ਹੈ, ਕਿਵੇਂ ਉਹਨਾਂ ਨੂੰ ਗੰਦਗੀ ਦੇ ਪਾਣੀ ਨਾਲ ਧੋਤਾ ਜਾ ਰਿਹਾ ਹੈ, ਕਿਵੇਂ ਉਹਨਾਂ ਦੇ ਵਿੱਚ ਦੁਬਾਰਾ ਲੋਕਾਂ ਨੂੰ ਜਿਹੜਾ ਹੈ ਜੂਸ ਦਾ, ਜਿਹੜਾ ਪੀਣ ਯੋਗ ਜੂਸ ਹੈ, ਉਹ ਪਰੋਸਿਆ ਜਾ ਰਿਹਾ ਹੈ ਔਰ ਕਿਵੇਂ ਉਹ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਿਹਾ, ਕਿਵੇਂ ਗੰਦੇ ਪਾਣੀ ਦੇ ਵਿੱਚ ਜੂਠੇ disposal glass one time use ਹੋਣ ਵਾਲਿਆਂ ਨੂੰ ਦੁਬਾਰਾ ਇਸਤੇਮਾਲ ਕਰ ਰਿਹਾ ਹੈ। ਇਹ ਦੇਖੋ ਕਿਵੇਂ ਇਸਤੇਮਾਲ ਕੀਤੇ ਜਾ ਰਹੇ ਹਨ, ਤੁਸੀਂ ਖੁਦ ਹੀ ਇਸ ਵੀਡੀਓ ਵਿੱਚ ਵੇਖੋ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇਹ ਜਿਹੜੀ ਔਰਤ ਹੈ, ਡਿਸਪੋਜ਼ਲ ਗਲਾਸ ਜੋ ਇਸਤੇਮਾਲ ਹੋ ਚੁੱਕੇ ਹਨ ਬੀਤੇ ਦਿਨ ਦੇ, ਉਹਨਾਂ ਨੂੰ ਅੱਜ ਦੁਬਾਰਾ ਤੋਂ ਕਿਵੇਂ ਗੰਦੇ ਪਾਣੀ ਦੇ ਨਾਲ ਧੋ ਰਹੀ ਹੈ ਔਰ ਕਿਵੇਂ ਉਹਨਾਂ ਨੂੰ ਦੁਬਾਰਾ ਧੁੱਪ ਦੇ ਵਿੱਚ ਸੁੱਕਣੇ ਪਾ ਰਹੀ ਹੈ। ਇਹ ਜੋ ਪੀਲਾ ਸੂਟ ਪਾ ਕੇ ਤੁਸੀਂ ਔਰਤ ਦੇਖ ਰਹੇ ਹੋ, ਇਹ ਜੋ ਪਿਛਲੇ ਦਿਨੀ ਗ੍ਰਾਹਕਾਂ ਦੇ ਵੱਲੋਂ ਗੰਨੇ ਦਾ ਜੂਸ ਪੀ ਕੇ ਡਿਸਪੋਜ਼ਲ ਗਲਾਸ ਜੂਠੇ ਕੀਤੇ ਗਏ ਹਨ। ਅੱਜ ਅਗਲੀ ਸਵੇਰ ਉਹ ਜਿਹੜੀ ਹੈ ਜੂਸ ਵੇਚਣ ਵਾਲੀ ਔਰਤ, ਉਸ ਦਾ ਪਤੀ, ਉਸ ਦਾ ਪੁੱਤਰ, ਤਿੰਨੇ ਮਿਲ ਕੇ ਦੇਖੋ ਕਿਵੇਂ ਗਲਾਸਾਂ ਨੂੰ ਧੋ ਰਹੇ। ਪੀਲਾ ਸੂਟ ਜੋ ਔਰਤ ਨੇ ਪਾਇਆ ਹੈ, ਇਹ ਔਰਤ ਕਿਵੇਂ ਇੱਕ ਨੀਲੇ ਬਾਲਟੀ ਵਿੱਚ ਜੂਠੇ ਗਲਾਸ ਲਿਆ ਕੇ ਆ ਰਹੀ ਹੈ, ਉਹਨਾਂ ਨੂੰ ਦੁਬਾਰਾ ਕਿਵੇਂ ਦੁਬਾਰਾ ਧੋ ਕੇ ਫਿਰ ਉਹਨਾਂ ਗਲਾਸਾਂ ਨੂੰ ਧੁੱਪੇ ਸੁੱਕਣੇ ਪਾ ਰਹੀ ਹੈ। ਜਦ ਅਸੀਂ ਇਹ ਵੀਡੀਓ ਬਣਾਉਣ ਤੋਂ ਬਾਅਦ ਵਿੱਚ ਇਸ ਔਰਤ ਦੇ ਕੋਲ ਜਾ ਕੇ ਸਾਰੀ ਗੱਲ ਕੀਤੀ, ਤਾਂ ਇਸ ਔਰਤ ਨੇ ਵੀ ਸਾਨੂੰ ਗ੍ਰਾਹਕਾਂ ਦੇ ਵਾਂਗੂ ਜੋ ਸੀ ਸਾਡੀ ਨਾ ਪਹਿਚਾਣ ਹੁੰਦੇ ਹੋਏ ਇਸ ਨੇ ਸਾਨੂੰ ਵੀ ਜਿਹੜੇ ਗਲਾਸ ਗੰਦੇ ਪਾਣੀ ਨਾਲ ਧੋਤੇ ਸੀ, ਉਹਨਾਂ ਦੇ ਵਿੱਚ ਹੀ ਸਾਨੂੰ ਵੀ ਰੋਹ ਪਲੋ ਜਿਹੜੀ ਹੈ ਪਿਲਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਅਸੀਂ ਇਹਨਾਂ ਨੂੰ ਕਿਹਾ ਕਿ ਬੀਬੀ ਭੈਣਾ, ਤੁਹਾਡੀ ਜਿਹੜੀ ਹੈ ਇਹ ਜਿਹੜੀ ਗੰਦੀ ਹਰਕਤ ਹੈ, ਗੰਦੀ ਕਰਤੂਤ ਹੈ, ਗੰਦਾ ਤੁਹਾਡਾ ਖਿਲਵਾੜ ਜੋ ਲੋਕਾਂ ਦੀ ਜ਼ਿੰਦਗੀ ਦੇ ਨਾਲ ਕੀਤਾ ਜਾ ਰਿਹਾ ਹੈ, ਅਸੀਂ ਤੁਹਾਡੇ ਗਲਾਸ ਦੀ ਵੀਡੀਓ ਬਣਾਈ ਹੈ, ਤੁਸੀਂ ਇਹ ਕੱਲ੍ਹ ਦੇ ਜੂਠੇ ਗਲਾਸ ਧੋ ਕੇ ਅੱਜ ਉਹਨਾਂ ਗਲਾਸਾਂ ਵਿੱਚ ਹੀ ਤੁਸੀਂ ਸਾਨੂੰ ਰੋਹ ਪਿਲਾ ਰਹੇ ਹੋ, ਤਾਂ ਇਸ ਔਰਤ ਦੇ ਕੋਲੋਂ ਸਾਨੂੰ ਕੋਈ ਠੋਸ ਜਵਾਬ ਨਹੀਂ ਮਿਲਿਆ। ਆਓ ਦੇਖੋ ਕਿਵੇਂ ਇਹ ਜਿਹੜੀ ਹੈ ਇਸ ਵੀਡੀਓ ਦੇ ਵਿੱਚ ਪੀਲਾ ਸੂਟ ਪਾ ਕੇ ਔਰਤ ਉਹਨਾਂ ਗਲਾਸਾਂ ਨੂੰ ਦੁਬਾਰਾ ਧੋ ਰਹੀ ਹੈ। ਇਹ ਤੁਸੀਂ ਜੋ ਕੈਮਰੇ ਵਿੱਚ ਦੇਖ ਰਹੇ ਹੋ, ਇਹ ਗੁਰਦਾਸਪੁਰ ਤੋਂ ਅੰਮ੍ਰਿਤਸਰ ਨੂੰ ਜਾਂਦਾ ਰੋਡ ਕ੍ਰਿਸਟਲ ਫਾਰਮ ਦੇ ਸਾਹਮਣੇ ਜੋ ਇੱਕ ਵਿਅਕਤੀ ਗੰਨੇ ਦੇ ਜੂਸ ਦੀ ਰੇਹੜੀ ਲਾਉਂਦਾ ਹੈ, ਉਸ ਵੱਲੋਂ ਰੋਜ਼ਾਨਾ ਹੀ ਆਪਣੇ ਗ੍ਰਾਹਕਾਂ ਨੂੰ ਰੈਡੀਮੇਡ ਗਲਾਸ, ਪਲਾਸਟਿਕ ਦੇ ਗਲਾਸ ਜੋ ਇੱਕ ਵਾਰ ਹੀ ਵਰਤੋਂ ਵਿੱਚ ਆਉਂਦੇ ਹਨ, ਜੋ ਗ੍ਰਾਹਕਾਂ ਨੂੰ ਇਹਨਾਂ ਗਲਾਸਾਂ ਦੇ ਵਿੱਚ ਰੋਜ਼ਾਨਾ ਹੀ ਗੰਨੇ ਦਾ ਰਸ ਪਿਲਾ ਕੇ ਇਹ ਗਲਾਸ ਜੋ ਲੋਕਾਂ ਵੱਲੋਂ ਗੰਨੇ ਦਾ ਰਸ ਪੀ ਕੇ ਸੜਕ ਦੇ ਕਿਨਾਰੇ ਸੁੱਟੇ ਜਾਂਦੇ ਹਨ, ਉਹ ਇਸ ਵਿਅਕਤੀ ਦੇ ਵੱਲੋਂ ਦੁਬਾਰਾ ਤੋਂ ਇਕੱਠੇ ਕੀਤੇ ਜਾਂਦੇ ਹਨ। ਉਹਨਾਂ ਨੂੰ ਪਾਣੀ ਦੇ ਵਿੱਚ ਧੋ ਕੇ ਦੁਬਾਰਾ ਇਸਤੇਮਾਲ ਕੀਤਾ ਜਾਂਦਾ ਹੈ, ਜੋ ਇੱਕ ਘੋਰ ਉਲੰਘਣਾ ਹੋ ਰਹੀ ਹੈ। ਇਹ ਡਿਸਪੋਜ਼ਲ ਗਲਾਸ ਉਸ ਦੀ ਪਤਨੀ ਵੱਲੋਂ ਧੋਤੇ ਜਾ ਰਹੇ ਹਨ। ਤੁਸੀਂ ਕੈਮਰੇ 'ਚ ਦੇਖ ਰਹੇ ਹੋ, ਉਹਨਾਂ ਗਲਾਸਾਂ ਨੂੰ ਹੱਥਾਂ ਦੇ ਨਾਲ ਧੋ ਕੇ, ਗੰਦੇ ਪਾਣੀ ਦੇ ਵਿੱਚ ਧੋ ਕੇ ਧੁੱਪੇ ਸੁੱਕਣੇ ਪਾਇਆ ਜਾ ਰਿਹਾ।
ਇਸ ਵੀਡੀਓ ਵਿੱਚ ਥੋੜ੍ਹਾ ਜਿਹਾ ਸਪਸ਼ਟ ਕਲੀਅਰ ਇਸ ਕਰਕੇ ਦਿਖਾਈ ਨਹੀਂ ਦੇ ਰਿਹਾ। ਇਹ ਵੀਡੀਓ ਇੱਕ ਬਿਲਡਿੰਗ ਦੇ ਵਿੱਚ ਚੋਰੀ ਛੁਪੇ ਉਸ ਵਿਅਕਤੀਆਂ ਤੋਂ ਉਹਨਾਂ ਦੇ ਬਣਾਈ ਗਈ ਹੈ। ਇਸ ਗੰਨੇ ਦੇ ਜੂਸ ਦਾ ਰਸ ਬਣਾਉਣ ਵਾਲੇ ਵੱਲੋਂ ਇਹਨਾਂ ਡਿਸਪੋਜ਼ਲ ਗਲਾਸਾਂ ਨੂੰ ਦੁਬਾਰਾ ਤੋਂ ਵਰਤ ਕੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਇਹ ਔਰਤ ਫਿਰ ਉਹਨਾਂ ਗਲਾਸਾਂ ਦੇ ਕੋਲ ਆ ਗਈ ਹੈ, ਗੰਦੇ ਪਾਣੀ ਨਾਲ ਫਿਰ ਧੋ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇਹ ਡਿਸਪੋਜ਼ਲ ਗਲਾਸਾਂ ਨੂੰ ਪਾਣੀ ਦੇ ਵਿੱਚੋਂ ਦੀ, ਸਿੰਪਲ ਪਾਣੀ, ਗੰਦੇ ਪਾਣੀ ਦੇ ਵਿੱਚੋਂ ਦੀ ਕੱਢ ਕੇ ਦੁਬਾਰਾ ਲੋਕਾਂ ਨੂੰ ਇਸ ਗਲਾਸਾਂ ਦੇ ਵਿੱਚ ਗੰਨੇ ਦੇ ਰਸ ਦੇ ਤੌਰ ਤੇ ਜ਼ਹਿਰ ਪਲੋਸਿਆ ਜਾ ਰਿਹਾ ਹੈ। ਗੁਰਦਾਸਪੁਰ ਦਾ ਸਿਹਤ ਵਿਭਾਗ, ਡੀਐਚਓ ਡਾਕਟਰ ਪੰਨੂ ਜੋ ਕੁੰਭਕਰਨੀ ਨੀਂਦ ਦੇ ਸੁੱਤੇ ਹੋਏ ਹਨ, ਉਹਨਾਂ ਨੂੰ ਜਾਗਣ ਦੀ ਲੋੜ ਹੈ। ਇਹ ਟੱਬ ਦੇ ਵਿੱਚ ਗਲਾਸ ਪਾ ਕੇ ਧੁੱਪੇ ਸੁੱਕਣੇ ਪਾਏ ਜਾ ਰਹੇ ਆ। ਟੱਬ ਖਾਲੀ ਲੈ ਕੇ ਵਾਪਸ ਆ ਰਹੀ ਹੈ। ਇੱਥੋਂ ਫਿਰ ਗਲਾਸ ਲੈ ਕੇ ਦੁਬਾਰਾ ਉਹ ਗੰਦੇ ਪਾਣੀ ਚੋਂ ਦੀ ਕੱਢ ਕੇ ਦੁਬਾਰਾ ਟੱਬ ਦੇ ਵਿੱਚ ਗਲਾਸ ਰੱਖੇ ਜਾ ਰਹੇ ਹਨ। ਤੁਸੀਂ ਦੇਖ ਰਹੇ ਹੋ ਕਿ ਔਰਤ ਵੱਲੋਂ ਗੰਦੇ ਪਾਣੀ ਚੋਂ ਦੀ ਗਲਾਸ ਕੱਢ ਕੇ ਟੱਬ ਦੇ ਵਿੱਚ ਦੁਬਾਰਾ ਤੋਂ ਰੱਖੇ ਜਾ ਰਹੇ ਹਨ। ਇਹ ਔਰਤ ਵੱਲੋਂ ਟੱਬ ਚੁੱਕ ਕੇ ਲਿਜਾਇਆ ਜਾ ਰਿਹਾ। ਇਹ ਟੱਬ ਦੇਖਿਓ ਕਿਵੇਂ ਉਹ ਧੁੱਪੇ ਮੁੱਦਾ ਗਲਾਸ ਮਾਰ ਦਿੱਤੇ ਗਏ। ਟੱਬ ਫੇਰ ਖਾਲੀ ਕਰਕੇ ਡਿਸਪੋਜ਼ਲ ਗਲਾਸਾਂ ਦੇ ਕੋਲ ਲਿਆਂਦਾ ਜਾ ਰਿਹਾ ਹੈ। ਇਹ ਗੰਨੇ ਦੇ ਜੂਸ ਨੂੰ ਤਿਆਰ ਕਰਨ ਵਾਲਾ ਜੋ ਹੈ ਵਿਅਕਤੀ ਹੈ, ਇਹ ਜੀਵਨਵਾਲ ਬਬਰੀ ਸਿੱਧਵਾਂ ਇੱਥੇ ਆਸ-ਪਾਸ ਦੇ ਪਿੰਡਾਂ ਦਾ ਹੀ ਦੱਸਿਆ ਜਾ ਰਿਹਾ ਹੈ।
ਇਹ ਉਸ ਦਾ ਲੜਕਾ ਨਜ਼ਦੀਕ ਪੈਂਦੇ ਨਲਕੇ ਤੋਂ ਪਾਣੀ ਲੈ ਕੇ ਅੰਦਰ ਆ ਰਿਹਾ ਹੈ। ਇਹ ਪਾਣੀ ਉਹਨਾਂ ਗਲਾਸਾਂ ਨੂੰ ਧੋਣ ਵਾਸਤੇ ਹੀ ਦੋ ਬਾਲਟੀਆਂ ਵਿੱਚ ਲਿਆਂਦਾ ਗਿਆ। ਔਰਤ ਦੁਬਾਰਾ ਟੱਬ ਲੈ ਕੇ ਡਿਸਪੋਜ਼ਲ ਗਲਾਸ ਧੁੱਪੇ ਸੁੱਕਣੇ ਪਾ ਰਹੀ ਹੈ। ਤੁਸੀਂ ਦੇਖ ਰਹੇ ਹੋ, ਦੁਬਾਰਾ ਉਹਨਾਂ ਗਲਾਸਾਂ ਦੇ ਕੋਲ ਬੈਠ ਕੇ ਉਹਨਾਂ ਗਲਾਸਾਂ ਨੂੰ ਮੂਧਾ ਮਾਰਿਆ ਜਾ ਰਿਹਾ ਹੈ ਕਿ ਉਹ ਧੁੱਪ ਦੇ ਨਾਲ ਸੁੱਕ ਜਾਣ। ਜਿਵੇਂ ਕਿ ਬਾਜ਼ਾਰ ਤੋਂ ਖਰੀਦ ਲਿਆ ਕਰਕੇ ਗਲਾਸ ਇਹ ਲਿਆਂਦੇ ਜਾਂਦੇ ਹਨ, ਉਸੇ ਤਰ੍ਹਾਂ ਦਾ ਇਹਨਾਂ ਗਲਾਸਾਂ ਨੂੰ ਧੁੱਪ ਦੇ ਸੁੱਕਣ ਤੋਂ ਬਾਅਦ ਫਿਰ ਦੁਬਾਰਾ ਰੂਪ ਦੇ ਕੇ, ਇਕੱਠੇ ਕਰਕੇ, ਉਹਨਾਂ ਦੀ ਲੜੀ ਬਣਾ ਕੇ ਗਿਣਤੀ ਵਾਰ ਰੇਹੜੀ ਦੇ ਉੱਤੇ ਗਲਾਸ ਪਰੋਸੇ ਜਾਣਗੇ। ਉਹ।